ਸਤਿਗੁਰੂ ਜੀ ਦੇ ਪਿਆਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 100% ਦੇ ਵਿੱਚੋਂ ਮੈਂ 95% ਹੀ ਕਹਾਂਗਾ। ਜੀਵ ਇਹ ਸੋਚਦਾ ਹੈ ਕਿ ਸਾਡੇ ਕੰਮ ਕਿਉਂ ਨਹੀਂ ਹੁੰਦੇ, ਅਸੀਂ ਸਤਿਗੁਰੂ ਜੀ ਨੂੰ ਵੀ ਮੰਨਦੇ ਹਾਂ, ਇੱਦਾਂ ਗੁਰਦੁਆਰੇ ਵੀ ਜਾਂਦੇ ਹਾਂ, ਗੱਲ ਕੀ ਹੈ? ਬੜਾ ਛੋਟਾ ਜਿਹਾ ਜਵਾਬ ਹੈ। ਗੁਰੂ ਸਾਹਿਬ ਨੂੰ ਮੰਨਦੇ ਤਾਂ ਹੈਗੇ, ਮੱਥਾ ਵੀ ਟੇਕਦੇ, ਸਾਰਾ ਕੁਝ ਕਰਦੇ ਆ, ਪਰ ਪੂਰਨ ਵਿਸ਼ਵਾਸ ਹਲੇ ਸਤਿਗੁਰੂ ਜੀ ਦੇ ਉੱਤੇ ਨਹੀਂ ਹੈ। ਕੀ ਨਹੀਂ ਹੈ? ਪੂਰਨ ਵਿਸ਼ਵਾਸ ਗੁਰੂ ਸਾਹਿਬ ਦੇ ਉੱਤੇ ਨਹੀਂ ਆਇਆ ਹਲੇ ਨਾ। ਮਨ ਮੱਥਾ ਟੇਕ ਆਉਂਦਾ ਹੈ ਸਤਿਗੁਰਾਂ ਨੂੰ ਜਾ ਕੇ, ਪਰ ਅੰਦਰ ਹੀ ਅੰਦਰ ਵਿਸ਼ਵਾਸ ਨਹੀਂ ਬਣਦਾ ਹਲੇ ਕਿ ਗੁਰੂ ਸਾਹਿਬ ਨਾਲ ਨੇ ਜਾਂ ਕਿੱਦਾਂ। ਪਹਿਲੀ ਗੱਲ ਤਾਂ ਇਹ ਹੈ ਕਿ ਵਿਸ਼ਵਾਸ ਹੀ ਨਹੀਂ ਬਣਦਾ। ਦੂਸਰੀ ਗੱਲ, ਮਤਲਬ ਕਹਿਣ ਦਾ ਮਤਲਬ ਮਾਣ ਨਾਲ ਇਹ ਗੱਲ ਨਹੀਂ ਕਹਿੰਦਾ ਕਿ ਮਨ ਕਿਉਂ ਬੈਰਾਗ ਕਰੇਗਾ ਸਤਿਗੁਰ ਮੇਰਾ ਪੂਰਾ, ਕਿ ਮਨਾ ਗੁਰੂ ਹੈਗਾ ਡੋਲ ਨਾ, ਇਹ ਗੱਲ ਨਹੀਂ ਕਹਿੰਦਾ। ਕਹਿੰਦਾ ਠੀਕ ਹੈ, ਗੁਰਦੁਆਰੇ ਮਹਾਰਾਜ ਨੂੰ ਬੇਨਤੀ ਕਰਿਆ ਹੁੰਦਾ ਜਾ ਕੇ ਜਾਂ ਘਰੇ ਬੈਠਾ ਪਾਠ ਕਰਕੇ, ਪੂਰਨ ਵਿਸ਼ਵਾਸ ਨਹੀਂ ਬਣਦਾ। ਜਦ ਕਿ ਮਹਾਰਾਜ ਕਹਿੰਦੇ ਜਿਸ ਕਾ ਹਿਰਦੈ ਵਿਸ਼ਵਾਸ ਪ੍ਰਭ ਆਇਆ, ਵਿਸ਼ਵਾਸ ਆਵੇ। ਪਹਿਲੀ ਗੱਲ ਤਾਂ ਇਹ ਹੈ ਕਿ ਵਿਸ਼ਵਾਸ ਨਹੀਂ ਆਇਆ ਮਹਾਰਾਜ ਜੀ ਦੇ ਉੱਤੇ। ਦੂਸਰੀ ਚੀਜ਼, ਦੂਸਰੀ ਵਸਤੂ ਇਹ ਹੈ, ਮੇਨ ਚੀਜ਼ ਜਿਹਨੂੰ ਮੈਂ ਕਹਾਂਗਾ ਕਿ ਮਹਾਰਾਜ ਕੋਲ ਜਾਂਦਾ ਹੈ, ਬੇਨਤੀ ਵੀ ਕਰਦਾ ਹੈ, ਸਾਰਾ ਕੁਝ ਕਰਦਾ ਹੈ, ਪਰ ਜੋ ਸਤਿਗੁਰੂ ਜੀ ਦਾ ਹੁਕਮ ਹੈ ਕਿ ਬੰਦਗੀ ਕਰਨੀ, 2.5 ਘੰਟੇ ਜਾਪ ਕਰ, ਮਹਾਰਾਜ ਜੀ ਕਹਿੰਦੇ ਫਿਰ ਤੈਨੂੰ ਅਰਦਾਸ ਵੀ ਨਹੀਂ ਕਰਨੀ ਪਵੇਗੀ, ਅਸੀਂ ਤੇਰੇ ਕਾਰਜ ਕਰ ਦਿਆਂਗੇ, ਤੇਰੇ ਸਾਰੇ ਰਸਤੇ ਖੋਲ੍ਹ ਦਿਆਂਗੇ। ਉਹ ਨਹੀਂ ਹੈਗਾ। ਕੀ ਨਹੀਂ ਹੈਗਾ ਕੋਲੇ? 2.5-3 ਘੰਟੇ ਲਾਵੇ ਨਾ ਜੀਵ। ਇੱਕ ਤਾਂ ਹੁੰਦਾ ਪੈਸਿਆਂ ਦਾ ਦਸਵੰਧ ਕੱਢਣਾ, ਇੱਕ ਹੁੰਦਾ ਨਾਮ ਦਾ ਵੀ, ਨਾਮ ਦਾ ਵੀ ਦਸਵੰਧ ਹੁੰਦਾ ਭਾਵ ਸਮੇਂ ਦਾ। 2.5 ਘੰਟੇ ਸਿਮਰਨ 'ਚ ਬੈਠੇ ਤੇ ਕਿਵੇਂ ਨਹੀਂ ਹੋਵੇਗਾ? ਹੈਂ? ਪਹਿਲੀ ਗੱਲ ਹੈ ਗੁਰੂ ਦੇ ਉੱਤੇ ਵਿਸ਼ਵਾਸ ਨਹੀਂ ਹੈ ਜਿਹੜੀ ਬੇਨਤੀ ਕਰਦਾ ਹੈ। ਦੂਸਰੀ ਚੀਜ਼, ਨਾਮ ਦਾ ਜੋ ਆਪਣਾ ਦਸਵੰਧ ਨਹੀਂ ਕੱਢਦਾ, ਜੋ ਸਮਾਂ ਇਸ ਨੂੰ ਸਤਿਗੁਰੂ ਮਹਾਰਾਜ ਜੀ ਨੇ ਦਿੱਤਾ, ਉਹਦੇ ਵਿੱਚੋਂ ਇਹ ਦਸਵੰਧ ਨਹੀਂ ਕੱਢਦਾ, ਨਾਮ ਦਾ 2.5 ਘੰਟੇ ਲਾਉਂਦਾ ਨਹੀਂ, ਠੀਕ ਹੈ ਨਾ, ਉਹ ਲਾਉਂਦਾ ਨਹੀਂ ਹੈ, ਉਹਦੇ ਕਰਕੇ ਇੱਕ ਦਿੱਕਤ ਹੈ ਬਸ, ਹੈ ਨਾ। ਦੂਜੀ ਚੀਜ਼ ਇਹ ਹੋ ਗਈ। ਤੀਜੀ ਚੀਜ਼ ਇਹ ਆ, ਜੇ ਕੋਈ ਸੇਵਾ ਕਰਦਾ, ਕੋਈ ਸਿਮਰਨ ਕਰਦਾ, ਕੁਛ ਵੀ ਕਰਦਾ, ਕਹਿੰਦਾ ਮੈਂ ਕੀਤਾ, ਕਹਿੰਦਾ ਮੈਂ ਕੀਤਾ, ਮੈਂ ਇਹਦੀ ਮੂਹਰੇ ਖੜ੍ਹੀ ਹੈ। ਮਹਾਰਾਜ ਕਹਿੰਦੇ ਤੂੰ ਕੀਤਾ ਤੇ ਫਿਰ ਆਪੇ ਆਪਦੇ ਕੰਮ ਕਰ ਲੈ, ਹੈ ਨਾ। ਸੋ ਜੇ ਕੋਈ ਸੇਵਾ ਕਰਦੇ ਹੋ, ਸਿਮਰਨ ਕਰਦੇ ਹੋ ਉਹ ਮਹਾਰਾਜ ਜੀ ਦੀ, ਹੈ ਨਾ, ਦਸਵੰਧ ਵੀ ਕੱਢਦੇ ਹੋ, ਮੈਂ ਨਾ ਨਾ ਆਵੇ, ਮੈਂ ਤਾਂ ਲੈ ਗਈ ਸਾਰਾ ਕੁਛ, ਉਹ ਤਾਂ ਸਾਰਾ ਕੁਛ ਲੈ ਗਈ, ਫਿਰ ਕੀ ਰਿਹਾ ਕੋਲੇ? ਕੁਛ ਵੀ ਨਹੀਂ ਰਿਹਾ। ਮੇਨ ਵਸਤੂ ਤਾਂ ਇਹ ਹੁੰਦੀ ਹੈ ਕਿ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਪਹਿਲੀ ਗੱਲ ਵਿਸ਼ਵਾਸ, ਫਿਰ 2.5 ਘੰਟੇ ਦਾ ਸਿਮਰਨ ਹੋਵੇ ਨਿੱਤ। ਤੀਸਰੀ ਚੀਜ਼ ਜੋ ਕਰਦੇ ਹੋ, ਜੇ ਕੋਈ ਨਿਤਨੇਮ ਭਜਨ ਬੰਦਗੀ ਕਰਦੇ ਵੀ ਹੋ, ਉਹ ਆਪਣੇ 'ਤੇ ਨਾ ਮਾਣ ਕਰੀਏ ਆਪਾਂ ਕਿ ਮੈਂ ਕਰਦਾ, ਮੈਂ ਜਾਪ ਕਰਦਾ, ਮੈਂ ਸੇਵਾ ਕਰਦਾ। ਅੱਧੇ ਤਾਂ ਮੇਰੇ ਕੋਲ ਇੱਦਾਂ ਹੀ ਕਈ ਵਾਰੀ ਅਸੀਂ ਜੀ ਬਹੁਤ, ਫਿਰ ਅਸੀਂ ਜੀ ਫਲਾਨੀ ਜਗ੍ਹਾ ਜਾਂਦੇ ਹਾਂ, ਉੱਥੇ ਅਸੀਂ ਇੱਦਾਂ ਸੇਵਾ ਕਰਦੇ ਹਾਂ ਜੀ, ਉੱਥੇ ਜੀ ਅਸੀਂ ਉੱਥੇ ਗਏ ਸੀਗੇ ਜੀ, ਉੱਥੇ ਅਸੀਂ ਲੰਗਰ ਲਾਇਆ ਉੱਥੇ। ਮੈਂ ਕਿਹਾ ਮਰ ਜਾ ਪਰੇ, ਤੂੰ ਕਿੱਥੋਂ ਲਾ ਲਿਆ? ਤੇਰੇ ਕੋਲ ਕੀ ਸਮਰੱਥ ਹੈ ਤੂੰ ਲੰਗਰ ਲਾ ਦੇਂਗਾ? ਚਾਰ ਛਿੱਲੜ ਤੈਨੂੰ ਸਤਿਗੁਰਾਂ ਦੇ ਦਿੱਤੇ ਤੇ ਤੂੰ ਲੰਗਰ ਲਾ ਤਾ। ਤੂੰ ਤਾਂ ਉਹਨੂੰ ਗੁਪਤ ਹੀ ਕਰ ਜਾ, ਉਹਨੂੰ ਚੁੱਪ ਹੀ ਕਰ ਜਾ। ਜਿਹੜੇ ਸੇਵਾਵਾਂ ਕਰਦੇ ਉਹ ਰੌਲਾ ਨਹੀਂ ਪਾਉਂਦੇ ਹੁੰਦੇ, ਉਹ ਤਾਂ ਪਤਾ ਵੀ ਨਹੀਂ ਲੱਗਣ ਦਿੰਦੇ ਕਿਸੇ ਨੂੰ, ਠੀਕ ਹੈ ਨਾ। ਇੱਦਾਂ ਥੋੜ੍ਹੀ ਹੁੰਦਾ। ਅਸੀਂ ਜੀ ਲੰਗਰ ਲਾਇਆ, ਅਸੀਂ ਜੀ ਇੱਦਾਂ। ਕਈ ਨੇ ਪੁੱਛੋ, ਹਾਂ ਭਾਈ ਸੇਵਾ ਕਰਦੇ ਹੁੰਦੇ ਇੱਦਾਂ? ਹਾਂ ਜੀ ਅਸੀਂ ਇੱਦਾਂ ਕਰਦੇ ਆ, ਉਹ ਕਰਦੇ ਆ, ਆਹ ਕਰਦੇ। ਮੈਂ ਕਿਹਾ ਬਸ ਫਿਰ ਹੁਣ ਅਗਲੇ ਨੂੰ ਕਹਿ ਤਾਂ ਸਕਦੇ ਨਹੀਂ ਵੀ ਇਹਦਾ ਨਾਂ ਕਹਿ, ਅਗਲਾ ਕਹੂਗਾ ਵੀ ਲੈ ਅਸੀਂ ਕਰਦੇ ਹਾਂ। ਅੱਜ ਕੱਲ੍ਹ ਇੱਦਾਂ ਵੀ ਇਹ ਵੀ ਬੜੀ ਦਿੱਕਤ ਹੈ, ਜੇ ਕਿਸੇ ਨੂੰ ਤੁਸੀਂ ਸਹੀ ਰਾਹ ਪਾਓ ਨਾ, ਅਗਲਾ ਆਉਂਦਾ ਤੁਹਾਡੇ ਕੋਲ ਚੱਲ ਕੇ ਵੀ ਹਾਂ ਜੀ ਇੱਦਾਂ ਕਿਵੇਂ, ਉਹਨੂੰ ਤੁਸੀਂ ਸਹੀ ਗੱਲ ਦੱਸੋ, ਉਹ ਮਨ 'ਚ ਇਹ ਸੋਚਦਾ ਹੁੰਦਾ ਵੀ ਲੈ ਇਹਨੂੰ ਬੜਾ ਪਤਾ। ਅਤੇ ਮੈਂ ਕਹਿੰਦਾ ਹੁੰਦਾ ਵੀ ਨਹੀਂ ਪਤਾ, ਤੇ ਫਿਰ ਮਨ 'ਚ ਕਹਿੰਦਾ ਹੁੰਦਾ, ਮੈਂ ਕਿਹਾ ਕਰੀ ਚਲੋ ਫਿਰ ਮੈਨੂੰ ਕੀ ਹੈ, ਆਪਾਂ ਨੂੰ ਕੀ ਹੈ, ਠੀਕ ਹੈ ਨਾ। ਸੋ ਗੱਲ ਇੱਦਾਂ ਹੈ ਵੀ ਸਤਿਗੁਰਾਂ 'ਤੇ ਵਿਸ਼ਵਾਸ ਰੱਖਣਾ ਸਭ ਤੋਂ ਪਹਿਲਾਂ, ਬੰਦਿਆਂ 'ਤੇ ਵਿਸ਼ਵਾਸ, ਜਿਵੇਂ ਸਿਆਣਿਆਂ 'ਤੇ ਤੁਸੀਂ ਜਾਂ ਇੱਦਾਂ, ਇਹ ਚੀਜ਼ਾਂ ਤੁਹਾਨੂੰ ਨਹੀਂ ਗੁਰੂ ਤੋਂ ਕੁਛ ਦਿਵਾ ਸਕਦੀਆਂ। ਹਾਂ, ਕੋਈ ਪੂਰਨ ਮਹਾਂਪੁਰਖ ਹੋਵੇ, ਗੱਡੀ ਭਜਾਈ ਫਿਰਦਾ, ਚਲਾ ਜਾ। ਕੋਈ ਪੂਰਨ ਮਹਾਤਮਾ ਹੋਵੇ, ਉਹਦੀ ਗੱਲ ਹੋਰ ਹੁੰਦੀ, ਠੀਕ ਹੈ ਨਾ? ਪੂਰਨ ਮਹਾਤਮਾ ਦੀ ਗੱਲ ਹੋਰ ਹੁੰਦੀ, ਪੂਰਨ ਹੋਵੇ, ਸਤਿਗੁਰਾਂ ਤੇ ਵਿਸ਼ਵਾਸ ਹੋਵੇ ਤੇ ਨਿਤਨੇਮ ਕਰਦਾ ਹੋਵੇ, 2.5 ਘੰਟੇ 3 ਘੰਟੇ ਜਾਪ ਕਰਦਾ ਹੋਵੇ, ਫਿਰ ਮੈਂ ਨਾ ਲਿਆਉਂਦਾ ਹੋਵੇ, ਹੈਂ, ਫਿਰ ਜੇ ਕੋਈ ਸੇਵਾ ਕਰਦਾ ਹੈ ਤਾਂ ਉਹ ਨਿਮਾਣਾ ਜਾਣ ਕੇ ਕਿ ਇਹ ਗੁਰੂ ਵੱਲੋਂ ਹੈ, ਇਹ ਹੁਕਮ ਹੈ। ਗੁਰੂ ਸਾਹਿਬ ਇੱਦਾਂ ਹੀ ਰੂਹ ਦਾ ਪਾਰ ਉਤਾਰਾ ਕਰਦੇ ਨੇ, ਕਰਮ ਬਣਾਉਂਦੇ ਨੇ। ਪਰ ਜੀਵਾਤਮਾ ਆਪਣੇ ਹਉਮੈ, ਪਾਠ ਕਰਕੇ ਵੀ ਹਉਮੈ, ਸਿਮਰਨ ਕਰਕੇ ਵੀ ਹਉਮੈ, ਸੇਵਾ ਕਰਕੇ ਵੀ, ਗੁਰੂ ਘਰੇ ਭਾਂਡੇ ਮਾਂਜ ਲਏ ਅਸੀਂ ਜੀ, ਫਿਰ 3 ਘੰਟੇ ਭਾਂਡੇ ਮਾਂਜਣੇ ਹੁੰਦੇ ਆ ਨਾ, ਇੱਦਾਂ ਇੱਦਾਂ ਕਹਿੰਦੇ ਲੋਕੀ, ਅਸੀਂ ਜੀ ਫਿਰ ਉਹ 2-3 ਘੰਟੇ ਭਾਂਡੇ ਦੀ ਸੇਵਾ ਕਰਨ ਦੀ। ਮਾਈਆਂ ਕਈ ਮੇਰੇ ਕੋਲ, ਹਾਂ ਜੀ ਅਸੀਂ ਫਿਰ ਗੁਰਦੁਆਰੇ ਪਹਿਲਾਂ ਜੀ ਆਹ ਕਰਨਾ ਹੁੰਦਾ। ਮੈਂ ਕਿਹਾ ਮੈਨੂੰ ਕਦੋਂ ਦੱਸੀ ਜਾਂਦੇ ਹੋ? ਗੁਪਤ ਰੱਖੋ। ਜੇ ਦੱਸਣਾ ਹੈ ਤਾਂ ਜੇ ਚਲੋ ਗੱਲ ਦੱਸਣੀ ਵੀ ਹੈ, ਕੋਈ ਗੱਲ ਕਰ, ਇੱਦਾਂ ਕਹੋ ਵੀ ਸਤਿਗੁਰੂ ਜੀ ਕਿਰਪਾ ਕਰਕੇ, ਦਇਆ ਕਰਕੇ, ਤਰਸ ਕਰਕੇ ਸੇਵਾ ਕਰਵਾ ਲੈਂਦੇ ਨੇ, ਕਿਉਂਕਿ ਇਹ ਗੁਰੂ ਸਾਹਿਬ ਦੀ ਕਿਰਪਾ ਨਾਲ ਹੀ ਹੁੰਦਾ ਹੈ। ਆਪੇ ਸੰਗਤ ਸੱਦ ਬਹਾਲੇ, ਆਪੇ ਵਿਦਾ ਕਰਾਵੇ, ਉਹਦੀ ਕਿਰਪਾ ਨਾਲ ਇਹ ਚੀਜ਼ ਹੋ ਰਹੀ ਹੈ। ਸੋ ਇੱਦਾਂ ਨਹੀਂ ਹੁੰਦਾ। ਸੋ ਆਪਣੀ ਜਿਹੜੀ ਅੰਦਰ ਦੀ ਚੀਜ਼ ਹੈ ਉਹਨੂੰ ਪਹਿਲਾਂ ਵਧਾਉਣਾ ਹੁੰਦਾ ਹੈ, ਨਾਮ ਸਿਮਰਨ ਨੂੰ ਵਧਾਉਣਾ ਹੈ, ਬੰਦਗੀ ਨੂੰ ਵਧਾਉਣਾ ਹੈ। ਨੀਵੇਂ ਰਹੋ, ਨੀਵੇਂ ਰਹਿ ਕੇ ਦਾਤ ਮਿਲ ਜਾਂਦੀ, ਬਿਨਾਂ ਮੰਗੇ ਦਾਤ ਦਿੰਦੇ ਮਹਾਰਾਜ ਜੀ। ਪੂਰਨ ਗੁਰਮੁਖਾਂ ਦੀ ਸੰਗਤ ਕਰੋ, ਲੱਭੋ ਕਿੱਥੇ ਨੇ ਪੂਰਨ ਪੁਰਖ, ਲੱਭਦੇ ਨਹੀਂ ਜੇ ਉੱਥੋਂ ਸਹੀ ਰਾਹ ਵੀ ਮਿਲ ਜਾਂਦਾ। ਲੱਭੋ, ਕੋਈ ਮਹਾਤਮਾ ਮਿਲ ਜੇ, ਕੋਈ ਬਖਸ਼ੀ ਰੂਹ ਮਿਲ ਜੇ, ਦਰਗਾਹੀ ਰੂਹ ਕੋਈ ਮਿਲ ਜੇ, ਜਿਹੜੀ ਸਾਨੂੰ ਸਿੱਧੇ ਰਾਹ ਪਾ ਦੇ। ਉੱਥੇ ਆਪਾਂ ਜਾਂਦੇ ਨਹੀਂ, ਆਪਾਂ ਕਹਿੰਦੇ ਨਾ ਨਾ ਸੋ ਅਸੀਂ ਬਹੁਤ ਸਿਆਣੇ, ਸਾਨੂੰ ਪਤਾ। ਫਿਰ ਰੋਂਦੇ ਵੀ ਫਿਰਦੇ ਆ। ਮਹਾਰਾਜ ਜੀ ਤੋਂ ਪੁੱਛ ਲਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ, ਹੈ ਨਾ? ਇਹ ਚੀਜ਼ਾਂ ਹੁੰਦੀਆਂ ਨੇ। ਸੋ ਹੋਰ ਨਹੀਂ ਕੁਛ ਮੈਂ ਕਹਿੰਦਾ, ਬਿਨਾਂ ਹਉਮੈ ਤੋਂ ਸੇਵਾ, ਬਿਨਾਂ ਹਉਮੈ ਤੋਂ ਸਿਮਰਨ, ਮੈਂ ਨਹੀਂ ਕੀਤਾ ਪ੍ਰਭੂ ਨੇ ਕਰਾਇਆ। ਜਿਸ ਕਾ ਕਾਰਜ ਤਿਨ ਹੀ ਕੀਆ, ਮਾਣਸ ਕਿਆ ਵਿਚਾਰਾ ਰਾਮ। ਇੱਥੇ ਅੱਜ ਕੱਲ੍ਹ ਤਾਂ ਕੰਮ ਇਹ ਚੱਲਿਆ ਹੋਇਆ। ਪਹਿਲਾਂ ਵੀ ਅਸੀਂ ਹੇਮਕੁੰਟ ਸਾਹਿਬ ਗੁਰੂ ਸਾਹਿਬ ਦੀ ਕਿਰਪਾ ਨਾਲ ਜਾਂਦੇ ਹੁੰਦੇ ਸੀ, ਉੱਥੇ ਲੋਕਾਂ ਨੇ ਲੰਗਰ ਲਾਉਣਾ, ਦਿੱਲੀ ਦੇ ਹੋਰ ਪਤਾ ਨਹੀਂ ਕਿੱਥੇ ਕਿੱਥੇ ਸਿੱਖ ਲਾਉਂਦੇ। ਅਸੀਂ ਜੀ ਫਿਰ ਉਹਨਾਂ ਨੇ ਜਦੋਂ ਅਸੀਂ ਲੰਗਰ ਲਾਉਣਾ ਹੁੰਦਾ ਹੈ, ਅਸੀਂ ਇੱਦਾਂ ਫਿਰ ਇੱਦਾਂ ਹਰ ਸਾਲ ਅਸੀਂ ਇੱਦਾਂ ਜੀ 11 ਲੰਗਰ ਚਲਾਉਂਦੇ ਹਾਂ। ਮੈਂ ਕਿਹਾ ਅੱਛਾ, ਅਸੀਂ ਪੀਜ਼ਾ ਚਲਾਉਂਦੇ ਹਾਂ, ਬਰਗਰ ਵੀ ਚੱਲਦਾ ਹੈਗਾ, ਇੱਦਾਂ ਚੱਲਦਾ ਹੈਗਾ। ਮੈਂ ਕਿਹਾ ਹੈਗਾ ਹੈਗਾ ਦੇ ਲੱਗਦੇ ਆ, ਗੁਪਤ ਰੱਖ ਇਹਨੂੰ, ਸ਼ੁਕਰ ਕਰ ਤੈਨੂੰ ਮਹਾਰਾਜ ਨੇ ਮਾਇਆ ਦਿੱਤੀ ਹੈ। ਤੇ ਇਹ ਜਿਹੜੇ ਲੰਗਰ ਚਲਾਉਂਦੇ ਇਹਨਾਂ ਨੂੰ ਪੁੱਛੋ 2 ਘੰਟੇ ਬਹਿ ਕੇ ਪਾਠ ਕਰੋ। ਨਾ ਜੀ, 2 ਘੰਟੇ ਤਾਂ ਪ੍ਰਾਣ ਨਿਕਲ ਜਾਣੇ। ਲੰਗਰ ਚਲਾਓ, ਉੱਤਮ ਹੈ, ਭੁੱਖੇ ਨੂੰ ਰੋਟੀ ਮਿਲੇ, ਪਰ ਗੱਲ ਇਹ ਹੈ ਲੰਗਰ ਸ਼ਬਦ ਦਾ ਵੀ ਦੱਸਿਆ ਸਤਿਗੁਰਾਂ, ਸ਼ਬਦ ਦਾ ਲੰਗਰ ਤਾਂ ਪਹਿਲਾਂ ਹੈ, ਹੈਂ, ਅੰਮ੍ਰਿਤ ਵੇਲੇ ਉੱਠਦੇ ਸਾਰ ਪਹਿਲਾਂ ਸ਼ਬਦ ਦਾ ਲੰਗਰ ਹੈ, ਰੋਟੀ ਤਾਂ ਬਾਅਦ 'ਚ ਖਾਂਦਾ ਬੰਦਾ। ਹਾਂ, ਗੁਰੂ ਘਰ 'ਚ ਮਰਿਆਦਾ ਹੋਰ ਹੈ, ਪਹਿਲਾਂ ਪੰਗਤ ਪਾਛੈ ਸੰਗਤ, ਪਹਿਲਾਂ ਪ੍ਰਸ਼ਾਦਾ ਪਾਣੀ ਛਕਿਆ, ਫਿਰ ਸੰਗਤ ਜਾ ਕੇ ਆਰਾਮ ਨਾਲ ਬੈਠ ਕੇ। ਹੁਣ ਤਾਂ ਸਿੱਖ ਨਾ ਪਤਾ ਨਹੀਂ ਕਿੱਧਰ ਨੂੰ ਜਾ ਕੇ ਕਿੱਧਰ ਨੂੰ ਚਲੇ ਗਏ ਨੇ। ਇਹਨਾਂ ਨੂੰ ਕਹੋ ਵੀ ਆਓ ਵੀ 3 ਘੰਟੇ 4 ਘੰਟੇ ਬਾਣੀ ਪੜ੍ਹਨੀ, ਮੈਂ ਕਹਿੰਦਾ ਉਹਦੇ ਵਿੱਚੋਂ ਤਾਂ ਉੱਠ ਕੇ ਕਿੰਨੀ ਵਾਰੀ ਜਾਣਗੇ ਪਹਿਲਾਂ। ਇਹਨਾਂ ਨੂੰ ਕਹੋ ਵੀ ਬਸ ਇਹ ਤਾਂ ਗੇੜੇ ਹੀ ਕੱਢਣੇ, ਇੱਥੇ ਲੰਗਰ ਬਹੁਤ ਚੱਲਦੇ ਆ, 5-7 ਘੰਟੇ ਉੱਥੇ ਘੁੰਮ ਲੈਣਗੇ। ਮੈਨੂੰ ਪਤਾ ਹੈ ਸਾਡੇ ਹਾਲਾਤ ਬੜੇ ਮਾੜੇ ਨੇ। ਇਹ ਨਹੀਂ ਸਿੱਖੀ ਨੂੰ ਕੁਛ ਨਹੀਂ ਹੋਇਆ, ਸਿੱਖੀ ਚੜ੍ਹਦੀ ਕਲਾ 'ਚ ਹੈ। ਜਿਹੜੇ ਅਸਲੀ ਸਿੱਖ ਨੇ ਸਤਿਗੁਰਾਂ ਦੇ, ਉਹ ਤਾਂ ਬੱਲੇ ਬੱਲੇ ਆ ਉਹਨਾਂ ਦੀ। ਜਿਹੜੀਆਂ ਕੋਈ ਇੱਦਾਂ ਦੀਆਂ ਰੂਹਾਂ ਮਹਾਰਾਜ ਜੀ ਦੀਆਂ, ਉਹ ਚੜ੍ਹਦੀ ਕਲਾ 'ਚ। ਆਹ ਜਿਹੜੇ ਗੱਲੀਂ ਬਾਤੀਂ ਟੈਗ ਲਾਉਂਦੇ ਫਿਰਦੇ ਸਿੱਖੀ ਇੱਦਾਂ, ਉਹ ਉਹਨਾਂ ਨੂੰ ਕੌਣ ਪੁੱਛਦਾ ਵੈਸੇ? ਨਾ ਗੁਰੂ ਸਾਹਿਬ ਪੁੱਛਦੇ, ਨਾ ਸ਼ਹੀਦ ਪੁੱਛਦੇ। ਕਿਉਂ? ਕਿਉਂਕਿ ਸਿੱਖੀ ਦੇ ਸਿਧਾਂਤ ਤੋਂ ਹੀ ਪਿੱਛੇ ਚਲੇ ਗਏ। ਸਿੱਖੀ ਨਿਮਾਣੇਪਨ ਦੀ ਹੈ। ਭਾਈ ਕਨ੍ਹਈਆ ਜੀ, ਭਾਈ ਲਾਲੋ ਜੀ, ਭਾਈ ਮੰਝ ਜੀ, ਭਾਈ ਮਨੀ ਸਿੰਘ, ਸ਼ਹੀਦ ਬਾਬਾ ਦੀਪ ਸਿੰਘ ਸਾਹਿਬ। ਕਿਤੇ ਸ਼ਹੀਦ ਬਾਬਾ ਦੀਪ ਸਿੰਘ ਜੀ ਨੇ ਕਿਹਾ ਵੀ ਅਸੀਂ ਇੰਨੇ ਫਿਰ ਇੱਦਾਂ ਕੀਤਾ? ਉਹ ਕਿਤੇ ਵੀ ਨਹੀਂ ਕਿਹਾ ਇੰਨੀ ਸੇਵਾ ਕੀਤੀ ਅਸੀਂ, ਇੱਦਾਂ ਕੀਤਾ। ਨਾਲੇ ਐਡੇ ਵੱਡੇ ਬ੍ਰਹਮ ਗਿਆਨੀ ਸ਼ਹੀਦ ਮਹਾਂਪੁਰਖ ਨੇ। ਆਪਣੇ ਵਰਗੇ 2 ਘੰਟੇ ਗੁਰਦੁਆਰੇ ਲਾ ਆਉਣ, ਸਾਰੀ ਰਿਸ਼ਤੇਦਾਰੀ ਨੂੰ ਪਤਾ ਹੁੰਦਾ। ਅਸੀਂ ਜੀ ਫਿਰ ਉੱਥੇ ਇੱਦਾਂ ਕਰਦੇ ਆ ਨਾ ਇੱਦਾਂ। ਮੈਂ ਕਿਹਾ ਕਰਦਾ ਤੂੰ ਸੁਆਹ ਕਰਦਾ, ਪੁਰਬਲੇ ਜਨਮਾਂ 'ਚ ਇੰਨੇ ਪੁੱਠੇ ਕੰਮ ਕੀਤੇ, ਹੁਣ ਥੋੜ੍ਹਾ ਜਿਹਾ ਕਰਕੇ ਆਪਣੇ ਆਪ ਨੂੰ ਨੰਬਰ ਦੇਈ ਜਾਂਦੇ ਹਾਂ ਆਪਾਂ, ਹੈ ਨਾ? ਸੋ ਇਹ ਚੀਜ਼ਾਂ ਵਿਚਾਰਨ ਵਾਲੀਆਂ ਨੇ, ਮੈਂ ਕੋਈ ਕਟਾਕਸ਼ ਨਹੀਂ ਕਰ ਰਿਹਾ। ਗੁਰਬਾਣੀ ਪੜ੍ਹੋਗੇ, ਉੱਥੇ ਸਤਿਗੁਰਾਂ ਇਹੀ ਗੱਲਾਂ ਕਹੀਆਂ ਨੇ, ਇਹੀ ਵਿਚਾਰ ਦਿੱਤੀ ਹੈ, ਹੈ ਨਾ? ਗੁਰਬਾਣੀ ਪੜ੍ਹ ਕੇ ਦੇਖੋ, ਆਪਸ ਕਹੋ ਜੋ ਜਾਣੈ ਨੀਚਾ, ਸੋ ਗਣੀਐ ਸਭ ਤੇ ਉੱਚਾ। ਮੈਂ ਕੋਈ ਇੱਦਾਂ ਹੀ ਨਹੀਂ ਕਹੀ ਜਾਂਦਾ, ਆਪਣੇ ਗੁਰਾਂ ਦੀ ਵਿਚਾਰ ਹੀ ਤੁਹਾਨੂੰ ਬੇਨਤੀ ਕਰ ਰਿਹਾ। ਸੋ ਸਭ ਤੋਂ ਪਹਿਲਾਂ ਵਿਸ਼ਵਾਸ, ਫਿਰ 2.5-3 ਘੰਟੇ ਦਾ ਨਿਤਨੇਮ ਹੋਵੇ, ਫਿਰ ਜਿਹੜੀ ਵੀ ਸੇਵਾ ਸਿਮਰਨ ਕਰਦੇ ਹੋ, ਇਹ ਕਹੋ ਕਿ ਗੁਰੂ ਸਾਹਿਬ ਨੇ ਕਰਾ ਲਿਆ ਦਇਆ ਕਰਕੇ। ਮਨ ਕਰਕੇ ਕਹਿਣਾ, ਉੱਪਰੋਂ ਉੱਪਰੋਂ ਨਹੀਂ ਕਹਿਣਾ। ਹੁਣ ਇੱਦਾਂ ਨਹੀਂ ਵੀ ਕਿਸੇ ਤੋਂ ਸੁਣ ਲਿਆ ਤੇ ਕਹਿ ਦੋ, ਗੁਰੂ ਸਾਹਿਬ ਕਰਾ ਲੈਂਦੇ ਆ ਜੀ, ਉਹ 'ਚ ਵੀ ਹਉਮੈ ਹੁੰਦੀ ਕਈ ਵਾਰੀ। ਸਤਿਗੁਰੂ ਜੀ ਆਪ ਕਰਾ ਲੈਂਦੇ, ਅੰਦਰੋਂ ਭਾਵ, ਅੰਦਰੋਂ ਅੰਦਰੋਂ। ਇਹ ਸਿੱਖੀ ਬਹੁਤ ਗਹਿਰੀ ਹੈ, ਸਿੱਖੀ ਕੋਈ ਕੱਲੀ ਇੱਦਾਂ ਨਹੀਂ ਉੱਪਰ ਜਿਵੇਂ ਚੱਲੀ ਜਾਂਦਾ ਹੈਂ। ਹਾਂ, ਇੱਦਾਂ ਨਹੀਂ ਹੈਗਾ, ਸਿੱਖੀ ਹੋਰ ਵਸਤੂ ਹੈ। ਸਿੱਖੀ ਉਹਨਾਂ ਕੋਲੇ ਸੀ ਜਿਨ੍ਹਾਂ ਨੇ ਬੰਦ ਬੰਦ ਕਟਾ ਲਿਆ, ਸ਼ਹੀਦੀਆਂ ਕਰਾ ਲਿਆ, ਆਰਾਮ ਨਾਲ ਆਨੰਦ 'ਚ ਰਹੇ, ਰੌਲਾ ਨਹੀਂ ਪਾਇਆ ਉਹਨਾਂ, ਅਸੀਂ ਇੱਦਾਂ ਕੀਤਾ, ਉਹ ਕੀਤਾ, ਕੁਛ ਨਾ। ਨਮਸਕਾਰਾਂ ਕਰਦੀ ਦੁਨੀਆ ਉਹਨਾਂ ਨੂੰ। ਜਿਹਦੇ ਕੋਲ ਸਿੱਖੀ ਹੁੰਦੀ ਹੈ ਨਾ, ਕੁੱਲ ਸ੍ਰਿਸ਼ਟੀ ਝੁਕਦੀ ਉਹਦੇ ਅੱਗੇ, ਕੁੱਲ ਸ੍ਰਿਸ਼ਟੀ ਝੁਕਦੀ, ਸ੍ਰਿਸ਼ਟੀ ਝੁਕਦੀ, ਸ੍ਰਿਸ਼ਟੀ। ਇਹਾਂ ਗੁਰਮੁਖ ਆਪ ਨਿਵਾਰੀਐ ਸਭ ਰਾਜ ਸ੍ਰਿਸ਼ਟ ਕਾ ਲੇਹ। ਗੁਰਮੁਖਾਂ ਕੋਲੇ ਪੂਰੀ ਸ੍ਰਿਸ਼ਟੀ ਦਾ ਰਾਜ ਹੁੰਦਾ ਹੈ। ਕਿਉਂ? ਸਤਿਗੁਰਾਂ ਦਾ ਬਚਨ ਕਮਾਇਆ ਉਹਨਾਂ ਨੇ ਗੁਰੂ ਸਾਹਿਬ ਦੀ ਕਿਰਪਾ ਨਾਲ। ਇਹਨਾਂ ਵਿਚਾਰ ਨੂੰ ਸਮਝਿਓ, ਗੁਰੂ ਸਾਹਿਬ ਤੇ ਭਰੋਸਾ, 2.5-3 ਘੰਟੇ ਦਾ ਨਿਤਨੇਮ, ਜਿਹੜੀ ਸੇਵਾ ਸਿਮਰਨ ਕਰਦੇ ਹੋ, ਉਹ ਇਹ ਕਹਿਣਾ ਹੈ ਕਿ ਸਤਿਗੁਰਾਂ ਨੇ ਕਰਾਇਆ। ਤੁਹਾਡਾ ਜੀਵਨ ਸਹੀ ਪਾਸੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।